ਕਿੰਨਾ ਚਿਰ? ਮਾੜਾ ਮੋਟਾ ਤੇ ਸੋਚਿਆ ਕਰੋ। ਕਿਸੇ ਨੇ ਸੋਚਿਆ ਹੋਵੇ ਕਿ ਦਲਵੀਰ ਉਰੇ ਮਹਿੰਗੀਆਂ ਜੈਕਟਾਂ ਪਾ ਕੇ, ਮਹਿੰਗੀਆਂ ਗੱਡੀਆਂ ਲੈ ਕੇ ਆ ਗਏ ਜਾਂ ਸਟੇਜ ਤੇ ਲੱਤ ਤੇ ਲੱਤ ਭਰ ਕੇ ਹੀਰੋ ਬਣਦਾ। ਮੈਂ ਯਾਰ ਤੁਹਾਡੇ ਥੱਲੇ ਚਰਨਾਂ 'ਚ ਬਹਿ ਕੇ ਮੈਚ ਦੇਖਦਾ।
ਬਾਈ ਇੱਕ ਵਾਰੀ ਤਾੜੀਆਂ ਮਾਰ ਦਿਓ ਦਲਵੀਰ ਦੇ ਨਾਂ ਤੇ। ਤੇ ਸਾਰੇ ਜਿਹੜੇ ਹੁਣ ਦੋ ਤਿੰਨ ਮੈਚ ਰਹਿੰਦੇ ਨੇ, ਪਿਆਰ ਦੇ ਨਾਲ ਸਾਥ ਦਿਓ ਯਾਰ। ਬੰਦੇ ਨੇ ਭਾਵੁਕ ਹੋ ਕੇ ਤੁਹਾਨੂੰ ਬੇਨਤੀ ਕੀਤੀ ਹੈ, ਆਪਣੇ ਜਜ਼ਬਾਤ ਤੁਹਾਡੇ ਅੱਗੇ ਰੱਖੇ ਨੇ। ਬਾਈ ਦੀਆਂ ਅੱਖਾਂ ਭਰ ਆਈਆਂ ਨੇ ਯਾਰ, ਇਸ ਤਰ੍ਹਾਂ ਨਾ ਕਰਿਆ ਕਰੋ। ਦਰਸ਼ਕ ਵੀਰੋ, ਕਬੱਡੀ ਕਰਵਾਉਣ ਵਾਲੇ ਭਰਾਵਾਂ ਨਾਲ ਇਹ ਜ਼ੁਲਮ ਨਾ ਕਰੋ। ਇਹ ਜ਼ੁਲਮ ਬਰਦਾਸ਼ਤ ਨਹੀਂ, ਫਿਰ ਪਰਮਾਤਮਾ ਰਾਜੀ ਨਹੀਂ, ਫਿਰ ਰੱਬ ਰਾਜੀ ਨਹੀਂ ਰਹਿੰਦਾ ਇਹ ਗੱਲਾਂ ਤੇ।
ਮੈਂ 1 ਘੰਟਾ ਪਹਿਲਾਂ ਬੋਲ ਕੇ ਹਟਿਆ ਸੀ ਕਿ ਅਗਲੇ ਸਾਲ ਜਿਹੜਾ 1 ਕਰੋੜ ਰੁਪਈਆ ਲਾਣਾ ਹੈ, ਉਹ ਤੁਹਾਡੇ ਲਈ ਲਾਊਂਗਾ। ਹਰ 5 ਮਿੰਟ ਬਾਅਦ ਇੱਕ ਮੋਟਰਸਾਈਕਲ ਜਾਂ ਇੱਕ ਗੱਡੀ ਕੱਢਿਆ ਕਰਾਂਗੇ। ਤੁਸੀਂ ਮੈਚ ਦੇਖਣ ਆਉਂਦੇ ਹੋ, ਤੁਸੀਂ ਜਾਂਦੇ ਹੋ ਨੇ ਘਰੇ ਕੁਝ ਲੈ ਜਾਓ। ਔਰ ਇਹ ਵੀ ਕਿਹਾ ਸੀ, ਜੋ ਯਾਦ ਹੋਣਾ, ਕਿ ਜੋ ਗਰੀਬ ਘਰ ਤੋਂ ਬਿਲੋਂਗ ਕਰਦਾ ਹੈ, ਮੈਨੂੰ ਇਹ ਸ਼ਰਮ ਆਉਂਦੀ ਹੈ ਸ਼ਬਦ ਕਹਿੰਦਿਆਂ, ਮੈਨੂੰ ਚੰਗਾ ਨਹੀਂ ਲੱਗਦਾ ਸ਼ਬਦ ਕਹਿਣਾ, ਫਿਰ ਵੀ ਇਹ ਪਰਮਾਤਮਾ ਦੀ ਖੇਡ ਬਣਿਆ ਹੈ, ਅਮੀਰੀ ਗਰੀਬੀ, ਕਿ ਜਿਹੜੇ ਗਰੀਬ ਘਰ ਤੋਂ ਹੈ, ਉਸ ਇੱਕ ਪਿੰਡ ਦਾ ਨੰਬਰਦਾਰ ਇੱਥੇ ਬੁਲਾ ਕੇ ਉਹਨੂੰ ਪੰਜ ਪਰਚੀਆਂ ਦਊਂਗਾ ਕਿ ਉਹਨੂੰ ਪੰਜ ਗੁਣਾ ਜ਼ਿਆਦਾ ਚਾਂਸ ਮਿਲ ਜੇ। ਮੈਂ ਸਵੇਰ ਦਾ ਹੱਥ ਬੰਨ੍ਹ ਰਿਹਾ ਕਿ ਯਾਰ ਮੈਚ ਸਿਰੇ ਲਾ ਦਿਓ ਪਲੀਜ਼। ਕਿਸੇ ਨੇ ਤਾਰਾਂ ਕੱਟਤੀਆਂ, ਕਿਸੇ ਨੇ ਕੁਛ ਕਰਤਾ, ਪਰ ਮੈਂ ਫੇਰ ਵੀ ਨਹੀਂ ਬੋਲਿਆ। ਮੈਨੂੰ ਇਹ ਨਹੀਂ ਕਿ ਸਾਡਾ ਮੈਚ ਖਰਾਬ ਹੋਇਆ, ਮੈਨੂੰ ਫਿਕਰ ਇਹ ਹੈ ਕਿ ਕਬੱਡੀ 2-3 ਸਾਲ ਚੱਲੂਗੀ। ਜੇ ਕਬੱਡੀ ਮਰ ਗਈ ਨਾ ਪੰਜਾਬੀਓ, ਜਿਹੜੀ ਕੌਮ ਦੇ ਵੱਡੇ ਮੋਢੀ ਅੱਗੇ ਲੱਗੇ ਹੁੰਦੇ ਆ ਨਾ, ਜਦੋਂ ਉਹ ਵਿਕ ਜਾਂਦੇ ਆ ਜਾਂ ਉਹ ਗੱਦਾਰ ਨਿਕਲ ਜਾਂਦੇ ਆ, ਉਹ ਕੌਮਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ। ਅਗਰ ਕਬੱਡੀ ਨਾਲ ਅਸੀਂ ਇਦਾਂ ਕਰਨ ਲੱਗੇ, ਕਬੱਡੀ ਕਿਵੇਂ ਅੱਗੇ ਚੱਲੂਗੀ? ਮੇਰੀ ਹੁਣ ਵੀ ਬੇਨਤੀ ਹੈ, ਅੱਜ ਜਿੰਨੀਆਂ ਕੁ ਵੀ ਲਾਈਟਾਂ ਹੈਗੀਆਂ ਇਹਨਾਂ 'ਚ ਸਾਰ ਸੂਰ ਕੇ ਜੇ ਤੁਸੀਂ ਮੈਚ ਦੇਖਣਾ ਚਾਹੁੰਦੇ ਹੋ, ਕਰਾ ਲੈਂਦੇ ਆ, ਨਹੀਂ ਤੇ ਭਰਾਵਾ ਮੈਂ ਤੁਹਾਨੂੰ ਅੱਗੇ ਹੱਥ ਬੰਨ੍ਹ ਕੇ ਸੌਰੀ ਮੰਗ ਲੈਣਾ ਕਿ ਜੋ ਤੁਸੀਂ ਕਰਨਾ ਕਰ ਲਓ, ਅਸੀਂ ਰਹਿਣ ਦਿੰਦੇ ਆ।